ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਆਪਣਾ ਨੋਟ ਕਰਿਓ। ਪਿੰਡ ਮੁੱਦਕੀ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ। ਤੇ ਬਿਲਕੁਲ ਤਾਜੀ ਸੂਈ ਝੋਟੀ ਤੁਹਾਨੂੰ ਵਿਖਾਉਣੀ ਆ ਕੱਲ ਰਾਤ ਦੀ। ਜੇਰ ਜੂਰ ਪੈ ਗਈ ਆ ਬੜੀ ਯਾਰ, ਸੀਲ ਸਾਊ ਨਿਕਲੀ ਆ, ਸੋਚਿਆ ਤੁਹਾਡੇ ਨਾਲ ਜ਼ਰੂਰ ਸਾਂਝੀ ਕਰੀਏ। ਇਦਾਂ ਹੀ ਬਹਿ ਜਾਈਏ, ਮੰਨ ਕੇ ਚੱਲੋ ਵੀ ਬੱਚਾ ਛੱਡੋ ਜਾਂ ਨਾ ਛੱਡੋ, ਇਹਨੂੰ ਕੋਈ ਵਾਸਤਾ ਨਹੀਂ। ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ ਚੈੱਕ ਕਰ ਲਓ। ਬਾਕੀ ਮੈਂ ਤੁਹਾਨੂੰ ਹਰ ਪੱਖ ਤੋਂ ਤਸੱਲੀ ਕਰਾਉਂਗਾ। ਕੱਟੀ ਵੀ ਚੈੱਕ ਕਰਾ ਦਿਆਂ ਤੁਹਾਨੂੰ। ਇਹ ਆ ਸੱਜਣੋ, ਇਸ ਕੱਟੀ ਨੂੰ ਇਹਨੇ ਕਰਮ ਵਾਲੀ ਨੇ ਜਨਮ ਦਿੱਤਾ। ਪਲੂਣ ਸੂਈ ਆ ਇਹ ਝੋਟੀ, ਸੌਰੀ ਦੂਜਾ ਸੂਆ ਸੂਈ ਆ। ਆ ਪੈਰ ਮੈਂ ਤੁਹਾਨੂੰ ਤਾਂ ਵਿਖਾਤੇ ਵੀ ਹਜੇ ਲਵੇ ਪਏ ਆ, ਕੱਲ ਦੀ ਸੂਈ ਆ। ਵੀ ਪਲੂਣ ਕੱਟੀ ਨੇ ਸੋਹਣਾ ਦੁੱਧ ਯਾਰ ਦਸ ਗਿਆਰਾਂ ਕਿਲੋ ਪਾਇਆ ਤੇ ਸਿੰਗ ਦੇਖ ਲਓ, ਬਹੁਤ ਕੰਮ ਦਾ। ਮੈਂ ਤੋਰ ਤਾਰ ਕੇ ਵਿਖਾਉਣਾ। ਬਾਕੀ ਸੱਜਣੋ ਨੋਟ ਕਰਿਓ, ਚਵਾਈ ਟਾਈਮ ਆ ਤੇ ਤੜਕੇ ਆਪਾਂ ਸਾਰੀ ਝੋਟੀ ਵਿਹਲੀ ਨਹੀਂ ਕੀਤੀ, ਥੋੜੀਆਂ ਬਹੁਤੀਆਂ ਦੋ ਦੋ ਚਾਰ ਚਾਰ ਧਾਰਾਂ ਛੱਡੀਆਂ ਸੀਗੀਆਂ ਤੇ ਇਹਨੂੰ ਐਂ ਜੇ ਹੋ ਗਿਆ ਵੀ ਕੈਮਰੇ ਨਾਲ ਮੈਨੂੰ ਪਤਾ ਨਹੀਂ ਕੀ ਕਰਦੇ ਆ। ਤੇ ਬਾਕੀ ਸੀਲ ਸਾਊ ਬਹੁਤ ਜ਼ਿਆਦੇ ਆ, ਓਕੇ ਰਿਪੋਰਟ ਆ। ਬਾਲਟੀ ਰੱਖ ਕੇ ਚੋਈ ਆ, ਦੂਜਾ ਸੂਆ ਝੋਟੀ ਆ। ਵਿਰਲਾਂ ਵੁਰਲਾਂ ਬਹੁਤ ਚੰਗੀਆਂ, ਕੱਦ ਕਾਠ ਤੋਂ ਮੇਰੇ ਤੋਂ ਅੰਦਾਜ਼ਾ ਲਾ ਲਿਓ ਜਦੋਂ ਮੈਂ ਬਰਾਬਰ ਤੁਰਿਆ ਆ। ਇੱਥੋਂ ਚੈੱਕ ਕਰਿਓ, ਲੈ ਇਦਾਂ ਹੀ ਇਹਨੂੰ ਧਾਰ ਦੇ ਦਿਓ ਤੇ ਕੋਈ ਚੱਕਰ ਨਹੀਂਗਾ, ਭਾਵਾਂ ਬੱਚਾ ਛੱਡੋ ਤੇ ਨਾ ਛੱਡੋ, ਕਰਮ ਵਾਲੀ ਨੂੰ ਕੋਈ ਵਾਸਤਾ ਨਹੀਂ। ਬਾਕੀ ਮੈਂ ਤੁਹਾਡੀ ਤਸੱਲੀ ਯਾਰ ਕਰਾਉਂਗਾ ਜਿੰਨੀ ਕੁ ਹੋਈ। ਰੇਟ ਵੀ ਜਾਇਜ਼ ਕਰਾਂਗੇ। ਕਈ ਭਰਾ ਕਹਿੰਦੇ ਆ ਰੇਟ ਪਹਿਲਾਂ ਹੀ ਦੱਸ ਦੇਣਾ ਚਾਹੀਦਾ ਵੀ ਵੀਡੀਓ ਐਂਡ ਤੱਕ ਵੇਖੇ। ਨੋਟ ਕਰ ਲਓ, ਮੈਂ ਚਲਾ ਕੇ ਵਿਖਾਉਣਾ ਤੁਹਾਨੂੰ ਝੋਟੀ। ਪਚਾਸੀ ਹਜ਼ਾਰ ਰੁਪਈਆ ਰੇਟ ਆ ਸੱਜਣੋ। ਚਵਾਈ ਚੁਈ ਲੱਗੀ ਆ, ਕੀ ਕਹਿਣੇ, ਤੇ ਚੰਗਾ ਦੁੱਧ ਪਾਊਗੀ। ਆ ਜਾਓ ਤੋਰ ਕੇ ਵੇਖੀਏ ਆਪਾਂ ਇਹਨੂੰ, ਫਿਰ ਅਗਲੀ ਗੱਲ ਫੇਰ ਕਰਦੇ ਆ। ਲਓ ਵੀ ਸੱਜਣੋ, ਕਰੋ ਤੋਰ ਚੈੱਕ। ਤੇ ਕੱਦ ਕਾਠ ਦਾ ਮੇਰੇ ਕੱਦ ਤੋਂ ਅੰਦਾਜ਼ਾ ਲਾ ਲਿਓ, ਮੈਂ ਬਰਾਬਰ ਖੜ ਜੂੰਗਾ। ਹਾਂ ਪੁੱਤ, ਪਿੱਛੋਂ ਵਿਖਾ ਦੇ ਲੇਵਾ ਭਾਂਡਾ, ਵੈਸੇ ਗਾਂਹ ਵੀ ਲੰਮੀ ਲੈ ਜਾਂਗੇ ਆਪਾਂ। ਤੇ ਇੱਕ ਨੋਟ ਕਰਿਓ, ਬੱਚੇ ਬੁੱਚੇ ਤੇ ਓਕੇ ਸਹਿਮਤ ਆ, ਕੋਈ ਚੱਕਰ ਨਹੀਂ ਆ, ਚੈੱਕ ਕਰ ਲਓ। ਵੇਖੋ, ਬਾਕੀ ਤੁਹਾਨੂੰ ਮੈਂ ਬੱਚਾ ਛੱਡ ਕੇ ਵੀ ਧਾਰਾਂ ਮਰਾਊਂਗਾ। ਇਸ ਵੇਲੇ ਨੋਟ ਕਰ ਲਿਓ, ਸੱਤ ਤੋਂ ਅੱਠ ਕਿਲੋ ਬੌਹਲੀ ਹੋਊਗੀ ਕਰਮ ਵਾਲੀ ਥੱਲੇ। ਵੈਸੇ ਵਿਹਲੀ ਤਾਂ ਨਹੀਂ ਸਾਰੀ ਕੀਤੀ ਤੇ ਇੰਨਾ ਦੁੱਧ ਹੋਊਗਾ ਇਹਦੇ ਕੋਲੇ, ਮੇਰਾ ਮਾਣ ਆਂਦਾ। ਵੇਖੋ ਸੱਜਣੋ, ਬੈਕ ਸਾਈਡ ਤੋਂ ਆ ਸਾਰਾ ਲੇਵਾ ਭਰ ਕੇ ਕਰਮ ਵਾਲੀ ਸੂਈ ਸੀ, ਕੋਈ ਕਹਿਣ ਵਾਲੀ ਗੱਲ ਨਹੀਂ। ਇਸ ਸਾਈਡ ਤੋਂ ਵੀ ਥਣ ਲੇਵੇ ਦੀ ਕੁਆਲਿਟੀ ਥੋੜੀ ਡਰਦੀ ਆ, ਵੇਖੋ ਮੂੰਹ ਟੱਟਦੀ ਆ ਵੀ ਪਤਾ ਨਹੀਂ ਕੀ ਕਹਿੰਦੇ ਆ ਮੈਨੂੰ। ਤੇ ਬਾਕੀ ਸੁਭਾਅ ਸਬੂਤ ਆ ਨਾ, ਮੈਂ ਤੁਹਾਨੂੰ ਜਿਵੇਂ ਪਹਿਲਾਂ ਬਹਿ ਕੇ ਵਿਖਾਇਆ ਤੇ ਐਂ ਹੀ ਆ ਕੇ ਬਹਿ ਜਾਓ, ਕੋਈ ਚੱਕਰ ਨਹੀਂਗਾ। ਬਸ ਪੁੱਤ ਬਸ ਬਸ, ਇਹ ਐਦਾਂ ਆ ਕੇ ਬਹਿਣਾ ਤੇ ਐਦਾਂ ਹੀ ਧਾਰ ਦੇ ਦਿਓ ਇਹਨੂੰ।
ਵੇਖੋ ਕੱਟੀ ਹਜੇ ਆਪਾਂ ਛੱਡ ਕੇ ਵੀ ਵਿਖਾਵਾਂਗੇ ਤੇ ਕੋਈ ਵਾਸਤਾ ਨਹੀਂ, ਹੁਣੇ ਕਿੱਲੇ ਠੋਕ ਦੂਗੀ। ਐ ਗਾਵਾਂ ਵਰਗੀ ਸੀਲ ਆ। ਆਜੋ ਮੈਂ ਤੁਹਾਨੂੰ ਕੱਟੀ ਲਾ ਕੇ ਵਿਖਾਉਣਾ ਤੇ ਧਾਰਾਂ ਚਾਰਾਂ ਥਣਾਂ ਦੀਆਂ ਚੈੱਕ ਚਵਾ ਪਸਮਾ ਕਰਾਉਂਗਾ ਵੀ ਮਨ ਨੂੰ ਯਾਰ ਹਰੇਕ ਬੰਦੇ ਨੇ ਪੈਸੇ ਲਾਉਣੇ, ਉਹਦੇ ਸਕੂਨ ਆ ਜੇ। ਲਓ ਆ ਛੱਡਤਾ ਬੱਚਾ ਆਪਾਂ, ਪਸਮੇ ਆਉਂਦੀ ਆ ਤੇ ਉਦੋਂ ਬਾਅਦ ਆਪਾਂ ਮੰਨ ਕੇ ਚੱਲੋ ਵੀ ਵਿਖਾਵਾਂਗੇ। ਕੋਈ ਵਿਖਾ ਦੇ। ਦੇਖੋ ਸੱਜਣੋ, ਕੱਟੀ ਚੁੰਗੀ ਜਾਂਦੀ ਆ, ਕੱਟੀ ਬਹੁਤ ਪਿਆਰੀ ਆ ਜਿਹਨੂੰ ਇਹਨੇ ਜਨਮ ਦੇਤਾ। ਆਪ ਵੀ ਝੋਟੀ ਬਹੁਤ ਚੰਗਾ ਕੱਦ ਕਾਠ ਤੇ ਚੰਗੀ ਆ। ਕਿਰਾਂ ਥੋੜਾ ਜਿਹਾ ਪਸ਼ੂ ਸੂਸ ਆ ਕੇ ਕਿਰਾਂ ਕਰਦਾ। ਵੇਖੋ ਪਸਮਾ ਕਰਿਆ ਹੀ ਲੈ ਪੁੱਤ ਇੱਧਰ ਜਾ। ਸੱਜਣੋ, ਥਣ ਥੁਣੇ ਦਾ ਚੈੱਕ ਕਰ ਲਓ, ਕੱਢਿਆ ਕਰਮ ਵਾਲੀ ਨੇ ਤੇ ਬੱਚਾ ਬੁੱਚਾ ਚੱਟਦੀ ਵਿਖਾ ਦੇ ਪੁੱਤ, ਵੀ ਪਤਾ ਲੱਗ ਜਾਂਦਾ ਅਗਲੇ ਨੂੰ। ਪੂਰੀ ਚਵਾਈ ਸੱਜਣੋ ਪੋਲੀ ਆ ਰੂੰ ਵਰਗੀ, ਕੋਈ ਐ ਨਹੀਂ ਹੈਗਾ ਗਾ ਵੀ ਕੋਈ। ਚੈੱਕ ਕਰ ਲਓ। ਹਜੇ ਚਵਾਈ ਪੂਰੀ ਟੌਪ ਦੀ ਬਣ ਜਾਣੀ ਹੈ ਕਿਉਂਕਿ ਹਜੇ ਥੋੜਾ ਜਿਹਾ ਤਾਜੀ ਸੂਈ ਹੈ। ਦੂਜਾ ਸੂਆ ਝੋਟੀ ਆ ਸੱਜਣੋ, ਚੈੱਕ ਕਰ ਲਓ, ਐਨ ਪੋਲੀ ਆ ਰੂੰ ਵਰਗੀ, ਓਕੇ ਰਿਪੋਰਟ ਰਹੂਗੀ। ਚੈੱਕ ਕਰ ਲਓ, ਚਾਰਾਂ ਥਣਾਂ ਦੀ ਚਵਾਈ ਚੂਈ ਤੁਹਾਨੂੰ ਮੈਂ ਵਿਖਾਤੀ ਆ ਤੇ ਬਾਕੀ ਨੇੜ ਤੋਂ ਤੁਹਾਡੀ ਮੈਂ ਤਸੱਲੀ ਕਰਾ ਦਿੰਨਾ ਵੀ ਕਿਸੇ ਦੇ ਸ਼ੰਕਾ ਨਾ ਰਵੇ ਦਿਲ 'ਚ। ਵੇਖੋ ਸੱਜਣੋ, ਇਹਨੇ ਥਣ ਕੱਢਿਆ, ਬਾਕੀ ਬੱਚਾ ਚੱਟੀ ਜਾਂਦੀ, ਚੈੱਕ ਕਰ ਲਓ। ਤੇ ਧਾਰ ਤਾਂ ਨਾ ਭਾਵੇਂ ਐਨ ਕਰਮਾਂ ਵਾਲੀ ਇੰਨੀ ਕੁ ਪੋਲੀ ਲੱਗੀ ਹੋਈ ਆ ਮੈਂਹ ਨੂੰ ਵੀ ਕੋਈ ਸ਼ੱਕ ਹੀ ਨਹੀਂ। ਓਕੇ ਰਿਪੋਰਟ ਆ ਸੱਜਣੋ। ਲੇਵੇ ਲੂਵੇ ਦੀ ਬੜੀ ਖਬਰਦਾਰ ਆ, ਗਾੜੀ ਵੀ ਚੰਗੀ ਆ ਕੱਟੀ ਦੀ। ਤੇ ਚੈੱਕ ਕਰਾਤੀ ਆ ਤੁਹਾਨੂੰ, ਪਸਮਾ ਕੀਤੇ ਤੋਂ ਬਾਅਦ ਵੀ ਲੇਵਾ ਵੇਖ ਲਓ। ਇਹ ਵੇਖੋ ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ ਨਾ ਐਨ ਚੈੱਕ ਕਰ ਲਓ। ਬਹੁਤ ਜੈਲੀ ਝੋਟੀ ਆ ਸੱਜਣੋ, ਭਾਵਾਂ ਦੀ ਬੱਚਾ ਛੱਡੀਏ ਨਾ ਛੱਡੀਏ ਇਹਨੂੰ ਕੋਈ ਵਾਸਤਾ ਨਹੀਂ ਕਰਮਾਂ ਵਾਲੀ ਨੂੰ। ਤੇ ਪਿੱਠ ਪੁੜੇ ਦੀ ਕੱਦ ਕੁੱਦ ਦੀ ਪੂਰੀ ਚੰਗੀ, ਸਿੰਗ ਪੂਰਾ ਚੰਗਾ। ਪਚਾਸੀ ਹਜ਼ਾਰ ਰੇਟ ਆ, ਜਿੰਨਾ ਕੁ ਹੋ ਸਕਿਆ ਮਾਣ ਤਾਨ ਕਰਾਂਗੇ। ਬਾਕੀ ਝੋਟੀ ਬਹੁਤ ਚੰਗੀ ਆ ਸੱਜਣੋ, ਤੁਹਾਡੇ ਪਸੰਦ ਆਉਣੀ ਚਾਹੀਦੀ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ।